ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੇ ਅੱਜ ਇੱਕ ਨਵੀਂ ਸਟੋਰੀ, ਇੱਕ ਨਵੀਂ ਜਗ੍ਹਾ, ਹੋਰ ਟਾਈਮ, ਹੋਰ ਤਰ੍ਹਾਂ ਦੇ ਲੋਕ। ਤੁਹਾਨੂੰ ਥੋੜਾ ਬਹੁਤ ਥੰਬਨੇਲ ਤੋਂ ਆਈਡੀਆ ਹੋ ਗਿਆ ਹੋਊਗਾ ਕਿ ਕਿਸ ਤਰ੍ਹਾਂ ਦੀ ਸਟੋਰੀ ਹੋਊਗੀ। ਤਾਂ ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਸਟੋਰੀ ਸ਼ੁਰੂ ਹੁੰਦੀ ਹੈ ਜੀ 11 ਫਰਵਰੀ 2009। ਜਗ੍ਹਾ ਹੈਗੀ ਆ ਦਮਦਮ ਦਾ ਏਰੀਆ, ਕਲਕੱਤਾ, ਬੰਗਾਲ ਦੀ ਕੈਪੀਟਲ, ਵੈਸਟ ਬੰਗਾਲ ਦੀ ਕੈਪੀਟਲ ਕਲਕੱਤਾ, ਉਹਦਾ ਇੱਕ ਏਰੀਆ ਦਮਦਮ। ਉੱਥੇ ਰੇਲਵੇ ਟਰੈਕ, ਉੱਥੋਂ ਦਾ ਜਿਹੜਾ ਰੇਲਵੇ ਟਰੈਕ ਆ, ਉੱਥੇ ਇੱਕ ਡੈੱਡ ਬੋਡੀ ਕੋਈ ਦੇਖਦਾ, ਕੋਈ ਨੋਟਿਸ ਕਰਦਾ ਕਿ ਟਰੈਕ ਦੇ ਉੱਪਰ ਕੋਈ ਡੈੱਡ ਬੋਡੀ ਆ। ਤੇ ਜਦੋਂ ਉਹ ਡੈੱਡ ਬੋਡੀ ਨੂੰ ਦੇਖਿਆ ਜਾਂਦਾ ਤਾਂ ਉਹ ਡੈੱਡ ਬੋਡੀ ਬਹੁਤ ਹੀ ਬਹੁਤ ਬੁਰੀ ਹਾਲਤ 'ਚ ਹੁੰਦੀ ਹੈ। ਸਿਰ ਕੱਟਿਆ ਹੋਇਆ, ਅੱਖਾਂ ਬਾਹਰ ਆਈਆਂ ਹੋਈਆਂ, ਹੱਥ ਦੋਨੇ ਟੁੱਟੇ ਹੋਏ ਆ ਤੇ ਪਸਲੀਆਂ ਦੇ ਥੱਲੇ ਇੱਕ ਬਹੁਤ ਜ਼ਿਆਦਾ ਡੂੰਘਾ ਜ਼ਖਮ। ਤਾਂ ਹੋਰ ਲੋਕਾਂ ਨੂੰ ਸੱਦਿਆ ਜਾਂਦਾ, ਰੇਲਵੇ ਪੁਲਿਸ ਹੁੰਦੀ ਹੈ, ਜਿਹੜਾ ਟਰੈਕ ਦੇ ਉੱਪਰ ਜਿੰਨਾ ਵੀ ਕੰਮ ਹੁੰਦਾ, ਜੋ ਵੀ Crime ਉੱਥੇ ਹੁੰਦਾ ਜਾਂ ਰੇਲਵੇ ਸਟੇਸ਼ਨਸ ਦੇ ਨੇੜੇ ਜਿੰਨਾ ਵੀ ਕੰਮ ਹੁੰਦਾ, ਉਹ ਰੇਲਵੇ ਪੁਲਿਸ ਦੇ ਅੰਡਰ ਆਉਂਦਾ, ਉਹਨਾਂ ਦੀ ਇਨਵੈਸਟੀਗੇਸ਼ਨ ਦੇ ਅੰਡਰ ਆਉਂਦਾ। ਪਹਿਲਾਂ ਇਨੀਸ਼ੀਅਲ ਉਹੀ ਸਾਰਾ ਕੰਮ ਕਰਦੇ ਆ। ਤਾਂ ਰੇਲਵੇ ਪੁਲਿਸ ਨੂੰ ਜਦੋਂ ਬੁਲਾਇਆ ਜਾਂਦਾ ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇੱਕ ਅਜੀਬ ਗੱਲ ਪਤਾ ਲੱਗਦੀ ਆ, ਜਿਸ ਬੰਦੇ ਦੀ ਉਹ ਡੈੱਡ ਬੋਡੀ ਹੁੰਦੀ ਆ ਉਹ ਖੁਦ ਰੇਲਵੇ ਪੁਲਿਸ ਦਾ ਹੀ ਇੱਕ ਮੁਲਾਜ਼ਮ ਆ, ਉਹਨਾਂ ਦਾ ASI, ਇੱਕ ਯੰਗ ਮੁੰਡਾ, ਉਹਦਾ ਨਾਮ ਹੈਗਾ ਅਰਿੰਦਮ ਮੰਨਾ। ਅਰਿੰਦਮ ਮੰਨਾ ਦਾ ਰੇਲਵੇ ਪੁਲਿਸ ਦਾ ਹੀ ਇੱਕ ASI, ਉਹਦੀ ਉਹ ਬੋਡੀ ਆ। ਹੁਣ ਉਸ ਤੱਕ ਉਹ ਸਾਰੀ ਕਾਰਵਾਈ ਹੋਣੀ ਆ, ਜੋ ਵੀ ਹੁੰਦੀ ਆ ਉਹ ਆਪਣੀ ਰਿਪੋਰਟਿੰਗ ਹੋਊਗੀ, ਕਿਸ ਹਾਲਤ 'ਚ ਬੋਡੀ ਮਿਲੀ ਆ, ਫਿਰ ਪੋਸਟਮਾਰਟਮ ਹੋਊਗਾ। ਬਟ ਇੱਥੇ ਇੱਕ ਅਜੀਬ ਚੀਜ਼ ਹੁੰਦੀ ਆ, ਪੋਸਟਮਾਰਟਮ ਹੋਣ ਤੋਂ ਪਹਿਲਾਂ ਹੀ ਜਿਹੜੀ ਪੁਲਿਸ ਆ ਉਹ ਆਪਣਾ ਬਿਆਨ ਦੇ ਦਿੰਦੀ ਆ ਕਿ ਇੱਕ ਸੁਸਾਈਡ ਆ। ਪੋਸਟਮਾਰਟਮ ਤੋਂ ਪਹਿਲਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕੋਈ ਚੀਜ਼, ਕੋਈ ਕਿਸੇ ਨੇ ਸੁਸਾਈਡ ਕੀਤਾ, ਸਪੈਸ਼ਲੀ ਉਦੋਂ ਜਦੋਂ ਮਰਨ ਵਾਲਾ ਇੱਕ ਪੁਲਿਸ ਵਾਲਾ ਹੀ ਆਪ। ਠੀਕ ਆ, ਇੰਡੀਅਨ ਪੁਲਿਸ ਬਾਰੇ ਬਹੁਤ ਸਾਰੀਆਂ ਚੀਜ਼ਾਂ ਬੋਲੀਆਂ ਜਾਂਦੀਆਂ, ਜ਼ਿਆਦਾ ਨੈਗੇਟਿਵ ਬੋਲੀਆਂ ਜਾਂਦੀਆਂ ਨੇ, ਬਟ ਇੱਕ ਚੀਜ਼ ਆ ਕਿ ਜਦੋਂ ਕਿਸੇ ਵੀ ਡਿਪਾਰਟਮੈਂਟ ਤੋਂ ਉਹਨਾਂ ਦਾ ਆਪਣਾ ਬੰਦਾ ਹੁੰਦਾ ਤਾਂ ਉਦੋਂ ਥੋੜਾ ਕੇਅਰ ਕਰਦੇ ਆ ਉਹਦੀ, ਕਿਉਂਕਿ ਉਹਨਾਂ ਦਾ ਆਪਣਾ ਬੰਦਾ ਹੁੰਦਾ। ਬਟ ਇੱਥੇ ਉਹ ਕੇਅਰ ਬਿਲਕੁਲ ਵੀ ਸ਼ੋਅ ਨਹੀਂ ਹੋਈ। ਉਹਨਾਂ ਦੇ ਆਪਣਾ ਡਿਪਾਰਟਮੈਂਟ ਦਾ ਸੀ ਅਰਿੰਦਮ ਮੰਨਾ, ASI ਸੀ ਉਹਨਾਂ ਦਾ, ਬਟ ਉਹਦੀ ਜਿਹੜੀ ਡੈਥ ਸੀ ਉਹਨੂੰ ਬਿਨਾਂ ਪੋਸਟਮਾਰਟਮ ਦੀ ਰਿਪੋਰਟ ਆਈ ਹੀ ਪਹਿਲਾਂ ਹੀ ਬੋਲ ਦਿੱਤਾ ਗਿਆ ਕਿ ਇੱਕ ਸੁਸਾਈਡ ਆ। ਹੁਣ ਇਹ ਕਿਉਂ ਹੋਇਆ? ਹੁਣ ਇਹਦੇ ਲਈ ਆਪਾਂ ਨੂੰ ਨੀਅਰਲੀ 1.5-2 ਸਾਲ ਕਹਾਣੀ 'ਚ ਪਿੱਛੇ ਜਾਣਾ ਪਊ। ਇਸੇ ਹੀ ਕਹਾਣੀ ਦੇ ਇਸ ਦਾ ਰਾਜ਼ ਜਿਹੜਾ ਹੈਗਾ, ਸੀਕ੍ਰੇਟ ਆ ਕਿ ਕਿਉਂ ਪੁਲਿਸ ਨੇ ਛੇਤੀ ਛੇਤੀ ਉਹਨੂੰ ਸੁਸਾਈਡ ਬੋਲਤਾ। 1.5 ਸਾਲ ਜਾਂ 2 ਸਾਲ ਦੇ ਨੇੜੇ ਤੇੜੇ ਪਿੱਛੇ ਚੱਲਦੇ ਹਾਂ ਆਪਾਂ। ਇਹ ਗੱਲ ਸੀਗੀ ਅਰਿੰਦਮ ਮੰਨਾ ਦੀ 11 ਫਰਵਰੀ 2009। ਹੁਣ ਆਪਾਂ ਚੱਲਦੇ ਹਾਂ 21 ਸਤੰਬਰ 2007 ਨੂੰ। 21 ਸਤੰਬਰ 2007 ਨੂੰ ਆਲਮੋਸਟ ਉਸੇ ਹੀ ਏਰੀਏ ਦੇ ਵਿੱਚ, ਦਮਦਮ ਦੇ ਏਰੀਏ ਦੇ ਵਿੱਚ, ਰੇਲਵੇ ਟਰੈਕ ਤੇ ਆਲਮੋਸਟ ਉਸ ਉਨੀ ਇੱਕ ਜਗ੍ਹਾ ਦੇ ਵਿੱਚ ਹੀ ਇੱਕ ਪਹਿਲਾਂ ਬੋਡੀ ਮਿਲਦੀ ਹੈ। ਉਹ ਬੋਡੀ ਦੇ ਪਿੱਛੇ ਇੱਥੇ ਸਿਰ ਦੇ ਵਿੱਚ ਸਿਰਫ ਇੱਕ ਬਹੁਤ ਜ਼ਬਰਦਸਤ ਸੱਟ ਦਾ ਨਿਸ਼ਾਨ ਆ, ਇੱਕੋ ਹੀ ਨਿਸ਼ਾਨ ਆ ਪੂਰੀ ਬਾਡੀ ਦੇ ਉੱਪਰ, ਪਰ ਉਹ ਬਹੁਤ ਹੀ ਬਲੰਟ ਫੋਰਸ ਨਾਲ ਲੱਗਿਆ ਹੋਇਆ ਵਾ, ਜਿਵੇਂ ਕਿਸੇ ਨੇ ਇੱਕੋ ਵਾਰ 'ਚ ਕੁਝ ਬਹੁਤ ਜ਼ਬਰਦਸਤ ਚੀਜ਼ ਮਾਰੀ ਕੋਈ। ਉਸ ਤੋਂ ਬਾਅਦ ਉਹ ਰੇਲਵੇ ਟਰੈਕ ਦੇ ਨਾਲ ਉਹ ਤੋਂ ਪਈ ਆ ਬੋਡੀ ਤੇ ਹੱਥ ਉਹਦੇ ਇਸ ਤਰ੍ਹਾਂ ਛਾਤੀ ਦੇ ਉੱਪਰ ਰੱਖੇ ਹੋਏ ਆ। ਹੁਣ ਉਸ ਬਾਡੀ ਦਾ ਤੇ ਅਰਿੰਦਮ ਮੰਨਾ ਜਿਹਦੀ ਅੱਜ ਡੈਥ ਹੋਈ ਆ, ਇਹਨਾਂ ਦਾ ਆਪਸ 'ਚ ਰਿਲੇਸ਼ਨ ਕੀ ਆ? ਕਿਉਂ ਆਪਾਂ ਨੂੰ ਵਾਪਸ ਪਿੱਛੇ ਜਾਣਾ ਪਿਆ?
21 ਸਤੰਬਰ 2007 ਨੂੰ ਜਿਹੜੀ ਕਿਸੇ ਦੀ ਬਾਡੀ ਮਿਲੀ ਸੀ, ਅਰਿੰਦਮ ਮੰਨਾ, ਕਿਉਂਕਿ ਉਹ ਹੁਣ ਰੇਲਵੇ ਪੁਲਿਸ ਦਾ ਬੰਦਾ ਸੀ, ਉਹਨਾਂ ਦਾ ਸਾਰਾ ਦਿਨ ਕੰਮ ਹੀ ਰਹਿੰਦਾ ਰੇਲਵੇ ਟਰੈਕ ਤੇ ਇੱਧਰ ਉੱਧਰ ਤੁਰੇ ਫਿਰਨਾ, ਦੇਖੀ ਜਾਣਾ ਕੀ ਹੋ ਰਿਹਾ, ਕੌਣ ਉਤਰ ਰਿਹਾ, ਕਿਹੋ ਜਿਹੇ ਲੋਕ ਚੜ੍ਹ ਰਿਹਾ, ਕੋਈ ਕ੍ਰਿਮੀਨਲ ਤਾਂ ਨਹੀਂ, ਸਮਥਿੰਗ ਲਾਈਕ that, ਇਸ ਤਰ੍ਹਾਂ ਦਾ। ਤਾਂ ਅਰਿੰਦਮ ਮੰਨਾ ਸਭ ਤੋਂ ਪਹਿਲਾ ਬੰਦਾ ਸੀ। ਨਾਰਮਲ ਲੋਕਾਂ 'ਚ ਵੀ ਕਈ ਵਾਰੀ ਹੁੰਦਾ ਨਾ ਕਿ ਨਾਰਮਲ ਲੋਕ Crime ਹੁੰਦਾ ਦੇਖਦੇ ਆ ਜਾਂ ਕੋਈ ਬਾਡੀ ਦੇਖ ਲੈਂਦੇ ਆ, ਫਿਰ ਪੁਲਿਸ ਨੂੰ ਸੱਦ ਲੈਂਦੇ ਆ, ਪਰ ਅਰਿੰਦਮ ਮੰਨਾ ਹੀ ਪਹਿਲਾ ਬੰਦਾ ਸੀ ਜਿਹਨੇ ਉਸ ਬਾਡੀ ਨੂੰ ਦੇਖਿਆ ਸੀ ਤੇ ਉਹੀ ਬੰਦਾ ਉਹਦਾ ਇਨਵੈਸਟੀਗੇਸ਼ਨ ਆਫੀਸਰ ਸੀ, ਆਈਓ, ਜਿਹਨੂੰ ਆਈਓ ਕਹਿੰਦੇ ਨੇ, ਇਨਵੈਸਟੀਗੇਸ਼ਨ ਆਫੀਸਰ ਵੀ ਅਰਿੰਦਮ ਮੰਨਾ ਸੀ। ਇੰਟਰਸਟਿੰਗਲੀ, ਜੋ ਅਰਿੰਦਮ ਮੰਨਾ ਦੇ ਨਾਲ ਖੁਦ ਨਾਲ ਹੋਇਆ 1.5 ਸਾਲ ਬਾਅਦ ਕਿ ਉਹਦੀ ਬਾਡੀ ਦਾ ਪੋਸਟਮਾਰਟਮ ਕੀਤੇ ਬਿਨਾਂ ਹੀ ਉਹਨੂੰ ਸੁਸਾਈਡ ਡਿਕਲੇਅਰ ਕਰ ਦਿੱਤਾ ਗਿਆ, ਇਹ ਜਿਹੜੀ ਬਾਡੀ ਸੀ ਇਹਦੇ ਨਾਲ ਵੀ ਸੇਮ ਉਵੇਂ ਹੀ ਹੋਇਆ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਪਹਿਲਾਂ ਹੀ ਇਸ ਨੂੰ ਵੀ ਸੁਸਾਈਡ ਕਨਵਰਟ ਕਰ ਦਿੱਤਾ ਗਿਆ, ਬੋਲ ਦਿੱਤਾ ਗਿਆ ਕਿ ਸੁਸਾਈਡ। ਹੁਣ ਅਰਿੰਦਮ ਮੰਨਾ ਦਾ ਆਪਾਂ ਜ਼ਿਕਰ ਇੱਥੇ ਕਿਉਂ ਕੀਤਾ? ਕਿਉਂਕਿ ਉਹ ਇਨਵੈਸਟੀਗੇਸ਼ਨ ਆਫੀਸਰ ਸੀ, ਤਾਂ ਉਹਨੇ ਉਸ ਚੀਜ਼ ਨੂੰ ਚੈਲੰਜ ਕਰ ਦਿੱਤਾ ਜਿਹੜਾ ਅਥਾਰਟੀਜ਼ ਦਾ ਨੇ ਬਿਆਨ ਦਿੱਤਾ ਪ੍ਰੈਸ ਕਾਨਫਰੰਸ 'ਚ। ਤਾਂ ਉਹਨੇ ਕਿਹਾ ਕਿ ਮੈਂ ਆਈਓ ਹਾਂ, ਸਭ ਤੋਂ ਪਹਿਲਾਂ ਬਾਡੀ ਮੈਂ ਦੇਖੀ ਆ, ਇਹ ਬਿਲਕੁਲ ਕਿਸੇ ਵੀ ਪਾਸਿਓਂ ਸੁਸਾਈਡ ਨਹੀਂ ਹੈਗਾ, ਇੱਕ ਮਰਡਰ। ਤੇ ਉਹ ਆਪਣੀ ਮੌਤ ਦੇ ਦਿਨ ਤੱਕ ਉਸੇ ਹੀ ਆਪਣੇ ਬਿਆਨ ਦੇ ਉੱਪਰ ਅੜਿਆ ਰਿਹਾ। ਹੁਣ ਉਹਦਾ ਇਹ ਵੀ ਕਹਿਣਾ ਸੀਗਾ ਕਿ ਅਸੀਂ ਬਹੁਤ ਸਾਰੀਆਂ ਡੈੱਡ ਬੋਡੀਜ਼ ਦੇਖਦੇ ਹਾਂ ਰੇਲਵੇ ਟਰੈਕ ਦੇ ਉੱਪਰ ਪਈਆਂ, ਰੇਲਵੇ ਟਰੈਕ ਦੇ ਉੱਪਰ ਜਿਹੜੀਆਂ ਵੀ ਬੋਡੀਜ਼ ਹੁੰਦੀਆਂ ਸੁਸਾਈਡ ਲੋਕ ਕਰਦੇ ਆ, ਰੇਲ ਦੇ ਥੱਲੇ ਆ ਕੇ ਕੱਟ ਕੇ ਮਰ ਜਾਂਦੇ, ਉਹ ਬੋਡੀ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦੀ। ਹੁਣ ਤਾਂ ਰੇਲ ਬਿਲਕੁਲ ਹੀ ਅੱਡ ਅੱਡ ਹਿੱਸਿਆਂ ਦੇ ਵਿੱਚ ਕਰ ਦਿੰਦੀ ਹੈ, ਕੱਟ ਦਿੰਦੀ ਹੈ, ਇਹ ਬੋਡੀ ਇਸ ਤਰ੍ਹਾਂ ਹੋ ਹੀ ਨਹੀਂ ਸਕਦੀ, ਤਾਂ ਕੋਈ ਬੱਚਾ ਵੀ ਦੱਸ ਦੂਗਾ। ਤਾਂ ਉਹ ਅਖੀਰਲੇ ਦਿਨ ਤੱਕ ਉਹ ਆਪਣੇ ਉਸ ਬਿਆਨ ਤੇ ਅੜਿਆ ਰਿਹਾ। ਤਾਂ ਹੁਣ ਅੱਗੇ ਚੱਲਦੇ ਹਾਂ ਕਿ ਫਿਰ ਐਸਾ ਕੀ ਹੋਇਆ, ਪੁਲਿਸ ਕਿਉਂ ਇੰਨੀ ਡੈਸਪਰੇਟ ਸੀਗੀ ਜਿਹੜੀ ਬੋਡੀ ਪਹਿਲਾਂ ਮਿਲੀ ਸੀਗੀ 21 ਸਤੰਬਰ 2007 ਨੂੰ, ਕਿ ਉਹਨੂੰ ਬਹੁਤ ਛੇਤੀ ਉਹਦੀ ਰਿਪੋਰਟ ਆਉਣ ਤੋਂ ਵੀ ਪਹਿਲਾਂ ਹੀ ਉਹਨੂੰ ਸੁਸਾਈਡ ਬੋਲ ਦੋ, ਉਹਨੂੰ ਮਰਡਰ ਕੋਈ ਨਾ ਚਾਹੇ ਕਿ ਉਹਨਾਂ ਦਾ ਆਪਣਾ ਇੱਕ ਆਫੀਸਰ ਕਹਿ ਰਿਹਾ ਕਿ ਇਹ ਇੱਕ ਮਰਡਰ ਹੈਗਾ, ਸੁਸਾਈਡ ਬਿਲਕੁਲ ਨਹੀਂ ਹੈਗਾ। ਤਾਂ ਇਹ ਬੋਡੀ ਸੀ ਇੱਕ 27 ਸਾਲ ਦੇ ਲੜਕੇ ਦੀ, ਮੁਸਲਮਾਨ ਲੜਕਾ ਸੀ, ਨਾਮ ਸੀ ਉਹਦਾ ਰਿਜ਼ਵਾਨੁਰ ਰਹਿਮਾਨ। ਬਹੁਤ ਇੱਕ ਗਰੀਬ ਪਰਿਵਾਰ ਦਾ ਲੜਕਾ ਸੀ, ਬਟ ਪੜ੍ਹਿਆ ਲਿਖਿਆ ਸੀ, ਬਹੁਤ ਜ਼ਿਆਦਾ ਇੰਟੈਲੀਜੈਂਟ ਸੀ। ਸੈਂਟ ਜ਼ੇਵੀਅਰਸ ਕਾਲਜ ਕਲਕੱਤੇ ਤੱਕ ਬਹੁਤ ਨਾਮੀ ਕਾਲਜ ਹੈਗਾ, ਇੰਟੈਲੀਜੈਂਟ ਲੋਕ ਪੜ੍ਹਦੇ ਆ ਉੱਥੇ। ਉੱਥੇ ਐਡਮਿਸ਼ਨ ਮਿਲਣੀ ਬਹੁਤ ਔਖੀ ਆ, ਨਾਰਮਲ ਸਟੂਡੈਂਟ ਨੂੰ ਐਡਮਿਸ਼ਨ ਨਹੀਂ ਮਿਲਦੀ, ਉਹਨੂੰ ਉੱਥੇ ਐਡਮਿਸ਼ਨ ਮਿਲੀ। ਉੱਥੇ ਉਹਨੂੰ ਆਪਣੀ ਪੜ੍ਹਾਈ ਉਹਨੇ ਪੂਰੀ ਕੀਤੀ। ਉਸ ਤੋਂ ਬਾਅਦ ਉਹਨੇ ਗ੍ਰਾਫਿਕਸ ਦੀ ਪੜ੍ਹਾਈ ਪੂਰੀ ਕੀਤੀ ਤੇ ਫਿਰ ਕਿਸੇ ਇੰਸਟੀਚਿਊਟ ਦੇ ਵਿੱਚ ਉਹ graphics as teacher, as tutor ਉੱਥੇ ਪੜ੍ਹਾਉਣ ਲੱਗ ਗਿਆ। ਇਹ ਬਾਡੀ ਉਸ ਰਿਜ਼ਵਾਨੁਰ ਰਹਿਮਾਨ ਦੀ ਸੀ। ਤਾਂ ਹੁਣ ਕਿਉਂ ਰਿਜ਼ਵਾਨੁਰ ਰਹਿਮਾਨ ਦੀ ਜਿਹੜੀ ਡੈਥ ਸੀ ਉਹਨੂੰ ਪੁਲਿਸ ਪ੍ਰਸ਼ਾਸਨ, ਅਥਾਰਟੀਜ਼, ਗਵਰਨਮੈਂਟ ਇਹ ਛੇਤੀ ਛੇਤੀ ਉਹਨੂੰ ਸੁਸਾਈਡ ਕਹਿਣ ਲਈ ਤਤਪਰ ਸੀਗੇ, ਕਾਹਲੇ ਸੀਗੇ? ਤਾਂ ਹੁਣ ਆਪਾਂ ਉਹਦੀ ਗੱਲ ਕਰ, ਜਦੋਂ ਰਿਜ਼ਵਾਨੁਰ ਰਹਿਮਾਨ ਉੱਥੇ ਪੜ੍ਹਾ ਰਿਹਾ ਸੀ ਗ੍ਰਾਫਿਕਸ ਦੇ ਇੰਸਟੀਚਿਊਟ ਦੇ ਵਿੱਚ, ਤਾਂ ਉਹਦੇ ਪੜ੍ਹਾਉਣ ਦੇ ਉੱਥੇ ਇੱਕ ਲੜਕੀ ਆਉਂਦੀ ਆ, ਉਹਦਾ ਨਾਮ ਆ priyanka todi। Priyanka todi ਦਾ ਤੇ ਰਿਜ਼ਵਾਨ ਦਾ ਆਪਸ 4 ਸਾਲ ਦਾ ਉਮਰ ਦਾ ਫਰਕ ਆ। ਪ੍ਰਿਯੰਕਾ ਦੀ ਉਮਰ 23 ਸਾਲ ਆ, ਰਿਜ਼ਵਾਨ ਦੀ ਉਮਰ 27 ਸਾਲ ਆ। ਉੱਥੇ ਸਟੂਡੈਂਟ ਆਉਂਦੀ ਆ, ਪੜ੍ਹਦੀ ਆ, ਹੌਲੀ ਹੌਲੀ ਦੋਨਾਂ 'ਚ ਦੋਸਤੀ ਹੋ ਜਾਂਦੀ ਆ, ਦੋਸਤੀ ਤੋਂ ਪਿਆਰ ਹੋ ਜਾਂਦਾ, ਠੀਕ ਆ। ਤੇ ਹੌਲੀ ਹੌਲੀ ਦੋਨੇ ਡਿਸਾਈਡ ਕਰਦੇ ਆ ਕਿ ਆਪਾਂ ਮੈਰਿਜ ਕਰਵਾ ਲੈਂਦੇ। ਤਾਂ ਹੁਣ ਇੱਕ ਪ੍ਰੋਬਲਮ ਤਾਂ ਇਹ ਲੱਗ ਰਹੀ ਹੈ ਕਿ ਉਹਦਾ ਨਾਮ ਹੈਗਾ priyanka todi ਤੇ ਉਹ ਹੈਗਾ ਰਿਜ਼ਵਾਨੁਰ ਰਹਿਮਾਨ, ਮੁਸਲਮਾਨ ਤੇ ਹਿੰਦੂ, ਇੱਕ ਪ੍ਰੋਬਲਮ ਹੈਗੀ ਆ ਆਪਣੀ ਸੁਸਾਇਟੀ, ਇੰਡੀਆ ਦੀ ਸੁਸਾਇਟੀ ਦੇ ਵਿੱਚ ਵੱਡੀ ਪ੍ਰੋਬਲਮ ਆ। ਬਟ ਸਿਰਫ ਇਹੀ ਇੱਕ ਪ੍ਰੋਬਲਮ ਨਹੀਂ ਸੀ, ਇੱਕ ਹੋਰ ਪ੍ਰੋਬਲਮ ਸੀ ਜਿਹੜੀ ਇੰਨੀ ਹੀ ਵੱਡੀ ਸੀ, ਸ਼ਾਇਦ ਇਸ ਤੋਂ ਵੀ ਜ਼ਿਆਦਾ ਵੱਡੀ। ਉਹ ਇਹ ਸੀਗੀ, ਰਿਜ਼ਵਾਨੁਰ ਰਹਿਮਾਨ ਇੱਕ ਬਹੁਤ ਹੀ ਗਰੀਬ ਪਰਿਵਾਰ ਦਾ ਲੜਕਾ ਸੀ, ਚਾਹੇ ਇੰਟੈਲੀਜੈਂਟ ਸੀ, ਚਾਹੇ ਪੜ੍ਹਿਆ ਹੋਇਆ ਸੀ, ਚੰਗੀ ਜੌਬ ਕਰਦਾ ਸੀ, ਪਰ ਤੇ ਉਹ ਰਹਿ ਵੀ ਕਿੱਥੇ ਰਿਹਾ ਸੀ? ਉਹ ਸਲਮ ਏਰੀਏ 'ਚ ਰਹਿ ਰਿਹਾ ਸੀ। ਸਲਮ ਜਿਵੇਂ ਝੁੱਗੀ ਝੌਂਪੜੀ ਵਾਲਾ ਏਰੀਆ, ਜਿੱਥੇ ਬਹੁਤ ਹੀ ਮਤਲਬ ਗਰੀਬ ਲੋਕ ਰਹਿੰਦੇ ਆ, ਉੱਥੇ ਹੀ ਰਹਿ ਰਿਹਾ। ਕਿਉਂਕਿ ਹਾਲੇ ਕਿਹੜਾ ਉਹਨੇ ਕੋਈ ਬਹੁਤ ਪੈਸੇ ਕਮਾ ਲਏ ਸੀ ਜਾਂ ਕੁਛ ਇਹੋ ਜਿਹਾ ਸੀਗਾ, ਪ੍ਰੋਫਿਟ ਕਮਾ ਲਿਆ। ਕਾਲਜ ਦੀ ਪੜ੍ਹਾਈ ਪੂਰੀ ਕਰਕੇ ਤੇ ਉਸ ਤੋਂ ਬਾਅਦ ਇੱਕ ਇੰਸਟੀਚਿਊਟ 'ਚ ਪੜ੍ਹਾਉਣ ਲੱਗ ਗਿਆ। ਜਿੰਨੀ ਕੁ ਸੈਲਰੀ ਮਿਲਦੀ ਉਹਨਾਂ ਤਾਂ ਘਰ ਦਾ ਖਰਚਾ ਹੀ ਚੱਲਦਾ ਵਾ, ਤਾਂ ਉੱਥੇ ਹੀ ਰਹਿ ਰਿਹਾ ਵਾ। ਦੂਸਰੇ ਪਾਸੇ ਹੁਣ priyanka todi ਕੌਣ ਆ? Lux industries, Lux ਦਾ ਨਾਮ ਆਪਾਂ ਸਾਰਿਆਂ ਨੇ ਸੁਣਿਆ ਵਾ, ਇਨਰ ਗਾਰਮੈਂਟਸ ਇੰਡੀਆ the one of the biggest, one of the biggest ਨਹੀਂ, ਸਭ ਤੋਂ ਵੱਡੀ ਕੰਪਨੀ, ਠੀਕ ਹੈ। ਇਹ ਮੇਰਾ ਆਪਣਾ ਵੀ ਫੀਲਡ ਹੈਗਾ ਬਸ ਸ਼ੇਅਰ ਮਾਰਕੀਟ ਦਾ, ਸਟਾਕ ਮਾਰਕੀਟ ਦਾ, ਮੇਰਾ ਉਹਦਾ ਵੀ ਚੈਨਲ ਹੈਗਾ। ਉੱਥੇ ਵੀ ਮੈਂ ਪਿੱਛੇ ਜਿਹੇ ਇਹਦੀ ਗੱਲ ਕੀਤੀ lux industry the. Interestingly, irony is that, ਹੈ ਨਾ। ਪਰ ਅੱਜ ਮੈਂ ਦੇਖੋ ਇੱਕ ਹੋਰ ਚੈਨਲ ਦੇ ਉੱਪਰ lux ਇੰਡਸਟਰੀ ਦੀ ਇੱਕ ਟੋਟਲ ਡਿਫਰੈਂਟ ਕਹਾਣੀ ਕਹਿ ਰਿਹਾ। ਉੱਥੇ ਥੋੜੇ ਦਿਨ ਪਹਿਲਾਂ ਮੈਂ ਇਹਦਾ ਇੱਕ lux ਇੰਡਸਟਰੀ ਦਾ ਕੰਪਨੀ ਦਾ ਇੱਕ ਵੀਡੀਓ ਬਣਾਇਆ, ਬਿਲਕੁਲ ਡਿਫਰੈਂਟ ਕਹਾਣੀ ਦੱਸੀ। ਅੱਜ ਬਿਲਕੁਲ ਆਪਾਂ ਹੋਰ ਕਹਾਣੀ ਕਰ ਰਹੇ ਹਾਂ। ਤਾਂ lux ਇੰਡਸਟਰੀ ਦੇ ਮਾਲਕ ਦੀ ਧੀ ਆ ਇਹ priyanka todi. ਤਾਂ ਆਪਸ 'ਚ ਕਹਿ ਲਓ ਕਿ ਜ਼ਮੀਨ ਅਸਮਾਨ ਦਾ ਫਰਕ ਆ ਹਰ ਚੀਜ਼ ਦਾ। ਤਾਂ ਇਸੇ ਕਰਕੇ ਇਹ ਦੋਨੇ ਡਿਸਾਈਡ ਕਰਦੇ ਆ ਕਿ ਆਪਾਂ ਕਿਸੇ ਨੂੰ ਇਹ ਚੀਜ਼ ਨਹੀਂ ਦੱਸਾਂਗੇ, ਤੇ ਇਹ ਚੁੱਪ ਕਰਕੇ ਚੋਰੀ ਚੋਰੀ ਆਪਣੇ ਕੁਝ ਬਹੁਤ ਹੀ ਰਿਜ਼ਵਾਨ ਰਹਿਮਾਨ ਦੇ ਜੋ ਕੋਈ ਬਹੁਤ ਹੀ ਕਰੀਬੀ ਦੋਸਤ ਹੁੰਦੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਮੈਰਿਜ ਕਰਵਾ ਲੈਂਦੇ। ਪਰ ਮੈਰਿਜ ਕਰਵਾਉਣ ਤੋਂ ਬਾਅਦ ਵੀ ਦੋਨੇ ਅਲੱਗ-ਅਲੱਗ ਹੀ ਰਹਿੰਦੇ ਰਹਿੰਦੇ ਆ, ਮਤਲਬ ਉਹ ਆਪਣੇ ਘਰ ਰਹਿੰਦੀ ਆ, ਇਹ ਆਪਣੇ ਘਰ ਰਹਿੰਦਾ ਵਾ। ਬਟ ਹੁਣ ਤੁਸੀਂ ਕਿੰਨਾ ਕੁ ਟਾਈਮ, ਇੱਕ ਤਾਂ ਫਿਰ ਮੈਰਿਜ ਹੀ ਕੀ ਆ, ਜੇ ਤੁਸੀਂ ਸਾਰੀ ਉਮਰ ਅੱਡ ਹੀ ਰਹਿਣਾ, ਮੈਰਿਜ ਆਪਾਂ ਕਿਉਂ ਕਰਵਾਉਂਦੇ ਹਾਂ? ਆਪਾਂ ਕਿਸੇ ਦੇ ਨਾਲ ਰਹਿਣਾ ਚਾਹੁੰਦੇ ਹਾਂ, ਆਪਾਂ ਜ਼ਿੰਦਗੀ ਇਕੱਠੀ ਜਿਉਣੀ ਚਾਹੁੰਦੇ ਹਾਂ, ਸੁੱਖ ਦੁੱਖ ਹਰ ਚੀਜ਼ ਆਪਾਂ ਸ਼ੇਅਰ ਕਰਨੀ ਚਾਹੁੰਦੇ ਹਾਂ। ਤਾਂ ਇਸ ਕਰਕੇ ਫਿਰ ਇਹ ਵੀ ਡਿਸਾਈਡ ਕਰਦੇ ਆ ਕਿ ਹਾਂ ਨਹੀਂ, ਹੁਣ ਆਪਾਂ ਨੂੰ ਇਕੱਠੇ ਰਹਿਣਾ ਚਾਹੀਦਾ। ਤਾਂ ਇੱਕ ਦਿਨ ਫਿਰ ਕੀ ਹੁੰਦਾ, ਪ੍ਰਿਯੰਕਾ ਆਪਣੇ ਕੱਪੜੇ ਵਗੈਰਾ ਜੋ ਵੀ ਜਿੰਨਾ ਕੁ ਸਮਾਨ ਆਪਾਂ ਨੂੰ ਚਾਹੀਦਾ ਹੁੰਦਾ ਉਹ ਲੈ ਕੇ, ਆਪਣੇ ਮੇਨ ਡਾਕੂਮੈਂਟਸ ਲੈ ਕੇ, ਸਭ ਕੁਝ ਜਿਹੜੀਆਂ ਚੀਜ਼ਾਂ ਜ਼ਰੂਰੀ ਦੀਆਂ ਉਹ ਲੈ ਕੇ ਰਿਜ਼ਵਾਨ ਦੇ ਘਰੇ ਆ ਜਾਂਦੀ ਆ ਰਹਿਣ ਲਈ। ਤਾਂ ਉਸ ਦਿਨ ਹੁਣ ਪ੍ਰਿਯੰਕਾ ਦੇ ਘਰਦਿਆਂ ਨੂੰ ਵੀ ਪਤਾ ਲੱਗ ਜਾਂਦਾ, ਅਸ਼ੋਕ ਟੋਡੀ ਨੂੰ, ਜੋ ਓਨਰ ਨੇ lux ਦੇ ਇੰਡਸਟਰੀ ਦੇ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਲੜਕੀ ਕਿਸੇ ਬਹੁਤ ਹੀ ਗਰੀਬ ਮੁਹੱਲੇ ਦੇ ਵਿੱਚ ਜਾ ਕੇ ਇੱਕ ਮੁਸਲਮਾਨ ਮੁੰਡੇ ਦੇ ਨਾਲ ਰਹਿ ਰਹੀ ਹੈ, ਤਾਂ ਇੱਕ ਸ਼ੌਕ ਨਹੀਂ, ਮਤਲਬ ਉਸ ਬੰਦੇ ਤੇ ਕਹਿ ਲਓ ਕਿ ਦੋ ਵਾਰ ਅਸਮਾਨ ਡਿੱਗ ਪੈਂਦਾ ਵਾ, ਉਹਦੇ ਉੱਪਰ ਡਿੱਗ ਪੈਂਦਾ। ਮੈਂ ਸੁਸਾਇਟੀ ਦੀ ਗੱਲ ਕਰ ਰਿਹਾ, ਵੈਸੇ ਨਹੀਂ ਮੈਂ ਉੱਧਰ ਕਿ ਸਹੀ ਗਲਤ 'ਚ ਨਹੀਂ ਪੈ ਰਿਹਾ, ਪਰ ਮੈਂ ਉਸ ਬੰਦੇ ਬਾਰੇ ਸੋਚ ਰਿਹਾ, ਕਹਿ ਰਿਹਾ। ਤਾਂ ਇੱਕਦਮ ਜੋ ਵੀ ਉਹਦੇ ਦਿਮਾਗ ਵਿੱਚ ਆਇਆ, ਅਸ਼ੋਕ ਟੋਡੀ, ਉਹਨਾਂ ਦਾ ਛੋਟਾ ਭਾਈ ਅਨਿਲ ਟੋਡੀ ਤੇ ਇੱਕ ਆਪਣਾ ਸਾਲਾ, ਤਿੰਨ ਜਣਿਆਂ ਨੂੰ, ਦੋ ਜਣਿਆਂ ਨੂੰ ਨਾਲ ਲੈ ਕੇ ਅਸ਼ੋਕ ਟੋਡੀ ਪਹੁੰਚਦੇ ਆ ਉੱਥੇ ਉਹਨਾਂ ਦੇ ਘਰੇ ਰਿਜ਼ਵਾਨ ਦੇ, ਆਪਣੀ ਬੇਟੀ ਨੂੰ ਮਨਾਉਣ ਲਈ। ਜਿਵੇਂ ਵੀ ਉਹ ਕਹਿ ਸਕਦੇ ਆ ਕਿ ਹਾਂ ਤੈਨੂੰ ਚੰਗਾ ਮੁੰਡਾ ਮਿਲ ਜੂ, ਜੋ ਵੀ ਉਹ ਗੱਲਾਂ ਹੁੰਦੀਆਂ ਨੇ, ਪਰ ਪ੍ਰਿਯੰਕਾ ਨਹੀਂ ਮੰਨਦੀ। ਪ੍ਰਿਯੰਕਾ ਉਹਨਾਂ ਦੇ ਨਾਲ ਵਾਪਸ ਜਾਣ ਲਈ ਰਾਜੀ ਨਹੀਂ ਹੁੰਦੀ। ਉਹ ਖਾਲੀ ਹੱਥ ਵਾਪਸ ਆ ਜਾਂਦੇ ਆ। ਜਦੋਂ ਖਾਲੀ ਹੱਥ ਵਾਪਸ ਆ ਜਾਂਦੇ ਆ, ਬਟ ਉਹ ਅਸੈਪਟ ਹੀ ਨਹੀਂ ਕਰਦੇ, ਅਸ਼ੋਕ ਟੋਡੀ ਇਹ ਅਸੈਪਟ ਹੀ ਨਹੀਂ ਕਰਦੇ ਕਿ ਉਹਨਾਂ ਦੀ ਬੇਟੀ ਪਹਿਲੀ ਗੱਲ ਤਾਂ ਇੱਕ ਮੁਸਲਮਾਨ ਦੇ ਨਾਲ ਰਵੇ। ਇਹ ਉਹਨਾਂ ਦੀ ਗੱਲ ਹੈਗੀ ਆ, ਇਹ ਦਰਜ ਵੀ ਹੈਗੀ ਆ ਕਿ ਮੈਂ ਇਹ ਬਰਦਾਸ਼ਤ ਹੀ ਨਹੀਂ ਕਰ ਸਕਦਾ ਕਿ ਮੇਰੀ ਬੇਟੀ ਕਿਸੇ ਮੁਸਲਮਾਨ ਮੁੰਡੇ ਦੇ ਨਾਲ ਵਿਆਹ ਕਰਾਵੇ।
ਤਾਂ ਉਹ ਆਪਣਾ ਕੁਛ ਨਾ ਕੁਛ ਕਰਦੇ ਰਹਿੰਦੇ ਆ, ਦਬਾਅ ਪਾਉਣ ਦੀ ਟਰਾਈ ਕਰਦੇ ਆ ਰਿਜ਼ਵਾਨ ਦੇ ਉੱਪਰ, ਅੱਡ ਅੱਡ ਚੈਨਲਸ ਥਰੂ ਦਬਾਅ ਪਾਉਂਦੇ ਆ, ਕਦੇ ਕਿਸੇ ਨੂੰ ਭੇਜ ਕੇ, ਕਿਸੇ ਵੀ ਤਰ੍ਹਾਂ ਨਾਲ। ਤਾਂ ਰਿਜ਼ਵਾਨ ਫਿਰ ਕੀ ਕਰਦਾ, ਹੌਲੀ ਹੌਲੀ ਜਦੋਂ ਉਹਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਤਾਂ ਇੱਕ ਦਿਨ ਉਹ ਤੇ ਪ੍ਰਿਯੰਕਾ ਦੋਨੇ ਇੱਕ ਲੈਟਰ ਲੈ ਕੇ ਪੁਲਿਸ ਕੋਲ ਚਲੇ ਜਾਂਦੇ ਆ ਪ੍ਰੋਟੈਕਸ਼ਨ ਲਈ। ਤਾਂ ਉਹ ਕਹਿੰਦੇ ਆ ਕਿ ਵੀ ਅਸੀਂ ਅਡਲਟ ਆ ਦੋਨੇ ਤੇ ਸਾਨੂੰ ਮੈਰਿਜ ਦਾ ਲੀਗਲੀ ਹੱਕ ਆ, ਅਸੀਂ ਜਿਹਦੇ ਨਾਲ ਮਰਜ਼ੀ ਮੈਰਿਜ ਕਰਵਾ ਸਕਦੇ ਹਾਂ, ਤਾਂ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਬਟ ਪੁਲਿਸ ਪ੍ਰੋਟੈਕਸ਼ਨ ਦੇਣ ਦੀ ਜਗ੍ਹਾ, ਤੁਹਾਨੂੰ ਪਤਾ ਇੰਡੀਅਨ ਪੁਲਿਸ ਆ, ਠੀਕ ਆ, ਜਿਵੇਂ ਉਹਨਾਂ ਨੇ ਕੰਮ ਕਰਨਾ ਉਹਨਾਂ ਦਾ ਆਪਣਾ ਤਰੀਕਾ ਹੈ, ਤਾਂ ਉਹਨੂੰ ਪ੍ਰੋਟੈਕਸ਼ਨ ਦੇਣ ਦੀ ਜਗ੍ਹਾ ਉਹ ਉਲਟਾ ਰਿਜ਼ਵਾਨ ਦੇ ਉੱਪਰ ਹੀ ਦਬਾਅ ਪਾਉਂਦੇ ਆ, ਉਹਨੂੰ ਧਮਕਾਉਂਦੇ ਆ ਕਿ ਤੇਰੇ ਉੱਪਰ ਕੇਸ ਪਾ ਦਾਂਗੇ, ਤੈਨੂੰ ਅਸੀਂ ਐਂ ਕਰ ਦਾਂਗੇ, ਤੈਨੂੰ ਜਿਵੇਂ ਇੰਡੀਅਨ ਪੁਲਿਸ ਕਰਦੀ ਹੁੰਦੀ ਆ, ਤਾਂ ਉਲਟਾ ਉਹਨੂੰ ਹੀ ਧਮਕਾਉਣ ਲੱਗ ਜਾਂਦੇ ਆ ਕਿ ਤੂੰ ਉਹਨੂੰ ਕੁੜੀ ਨੂੰ ਉੱਧਰ ਜਾਣ ਦੇ, ਉਹਦੇ ਘਰਦਿਆਂ ਕੋਲੇ ਜਾਣ ਦੇ। ਪਰ ਰਿਜ਼ਵਾਨ ਨਹੀਂ ਮੰਨਦਾ। ਹੁਣ ਰਿਜ਼ਵਾਨ ਵੀ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਪ੍ਰਿਯੰਕਾ ਨੂੰ ਕੋਈ ਕਿਡਨੈਪ ਤਾਂ ਕਰਕੇ ਨਹੀਂ ਲਿਆ। ਜਦ ਪ੍ਰਿਯੰਕਾ ਖੁਦ ਹੀ ਉਹਦੇ ਨਾਲ ਰਹਿਣਾ ਚਾਹੁੰਦੀ ਆ ਤਾਂ ਫਿਰ ਉਹ ਕਿਉਂ ਉਹਨੂੰ ਉੱਥੋਂ ਭੇਜੂਗਾ? ਐਸੇ ਤਰ੍ਹਾਂ ਹੀ ਚੱਲਦਾ ਰਹਿੰਦਾ। ਉਹ ਆਪਸ 'ਚ ਉਹਨਾਂ ਦੀ ਖੇਡ ਇਸ ਤਰ੍ਹਾਂ ਦੀ ਚੱਲਦੀ ਰਹਿੰਦੀ ਹੈ। ਹੁਣ ਖੇਡ ਸਟਾਰਟ ਹੋ ਗਈ ਅਸ਼ੋਕ ਟੋਡੀ ਦੀ ਤੇ ਰਿਜ਼ਵਾਨੁਰ ਰਹਿਮਾਨ ਦੀ। ਉਹ ਅਸ਼ੋਕ ਟੋਡੀ ਜ਼ੋਰ ਪਾ ਰਿਹਾ ਕਿ ਉਹਨਾਂ ਦੀ ਲੜਕੀ ਨੂੰ ਰਿਜ਼ਵਾਨ ਵਾਪਸ ਭੇਜੇ, ਬਟ ਰਿਜ਼ਵਾਨ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਅਸੈਪਟ ਕਰੋ, ਅਸੀਂ ਪਤੀ ਪਤਨੀ ਆ, ਤੁਸੀਂ ਸਾਨੂੰ ਅਸੈਪਟ ਕਰੋ, ਤੁਹਾਨੂੰ ਕਰਨਾ ਚਾਹੀਦਾ ਵਾ। ਤੇ ਜਦੋਂ ਇਹ ਚੀਜ਼ ਥੋੜੀ ਲੰਬੀ ਚੱਲਦੀ ਆ, ਜਦੋਂ ਅਸ਼ੋਕ ਟੋਡੀ ਨੂੰ ਫਾਈਨਲੀ ਰੀਅਲਾਈਜ਼ ਹੁੰਦਾ ਕਿ ਨਹੀਂ, ਇਹ ਮੁੰਡੇ ਨੇ ਇਸ ਤਰ੍ਹਾਂ ਨਹੀਂ ਮੰਨਣਾ, ਕਿਸੇ ਪ੍ਰੈਸ਼ਰ ਦੇ ਵਿੱਚ ਇਹ ਨਹੀਂ ਆ ਰਿਹਾ, ਤਾਂ ਫਿਰ ਉਹ ਇੱਕ ਹੋਰ ਗੇਮ ਖੇਡਦੇ ਆ, ਇੱਕ ਹੋਰ ਚਾਲ ਖੇਡਦੇ ਆ। ਉਹ ਕੀ ਕਰਦੇ ਆ, ਅਸ਼ੋਕ ਟੋਡੀ ਆਪਣੇ ਛੋਟੇ ਭਾਈ ਅਨਿਲ ਟੋਡੀ ਨੂੰ ਤੇ ਇੱਕ ਦੋ ਪੁਲਿਸ ਵਾਲਿਆਂ ਨੂੰ ਰਿਜ਼ਵਾਨ ਦੇ ਘਰ ਭੇਜਦੇ ਆ ਤੇ ਉਹਨਾਂ ਕੋਲ ਇੱਕ ਡਾਕੂਮੈਂਟ ਹੁੰਦਾ, ਇੱਕ ਬੌਂਡ ਹੁੰਦਾ, ਜਿਹੜਾ ਸਾਈਨ ਹੁੰਦਾ ਅਸ਼ੋਕ ਟੋਡੀ ਵੱਲੋਂ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਇਹਨੂੰ ਪ੍ਰਿਯੰਕਾ ਨੂੰ ਵਾਪਸ ਥੋੜੇ ਦਿਨਾਂ ਲਈ ਭੇਜ ਦਿੱਤਾ ਜਾਵੇ, ਇੱਕ ਹਫ਼ਤੇ ਲਈ ਉੱਥੇ ਭੇਜ ਦਿੱਤਾ ਜਾਵੇ ਵਾਪਸ ਅਸ਼ੋਕ ਟੋਡੀ ਦੇ ਕੋਲੇ, ਇਹਦੇ ਆਪਣੇ ਘਰੇ, ਤੇ ਇੱਕ ਹਫ਼ਤੇ ਤੋਂ ਬਾਅਦ ਇਹ ਵਾਪਸ ਆ ਜਾਊਗੀ, ਜਿਹਦੇ ਥੱਲੇ ਅਸ਼ੋਕ ਟੋਡੀ ਦੇ ਸਾਈਨ ਹੁੰਦੇ ਆ। ਨਾਲ ਇੱਕ ਇਮੋਸ਼ਨਲ ਕਾਰਡ ਖੇਡਿਆ ਜਾਂਦਾ ਵਾ। ਇਮੋਸ਼ਨਲ ਕਾਰਡ ਇਹ ਖੇਡਿਆ ਜਾਂਦਾ ਵਾ, ਇਮੋਸ਼ਨਲ ਪੱਤਾ ਇਹ ਖੇਡਿਆ ਜਾਂਦਾ ਕਿ ਪ੍ਰਿਯੰਕਾ ਨੂੰ ਇਹ ਕਿਹਾ ਜਾਂਦਾ ਕਿ ਤੇਰੇ ਫਾਦਰ ਜਿਹੜੇ ਹੈਗੇ ਆ, ਕਿਉਂਕਿ ਤੂੰ ਚਲੀ ਗਈ, ਫਾਦਰ ਦੀ ਵੈਸੇ ਵੀ ਬੇਟੀਆਂ ਨਾਲ ਬੜੀ ਅਟੈਚਮੈਂਟ ਹੁੰਦੀ ਹੈ, ਪ੍ਰਿਯੰਕਾ ਦੀ ਵੀ ਸੀ ਆਪਣੇ ਫਾਦਰ ਨਾਲ, ਕਿ ਉਹ ਉਸ ਦਿਨ ਤੋਂ ਬਹੁਤ ਡਿਪਰੈਸ਼ਨ 'ਚ ਨੇ, ਉਹਨਾਂ ਦੀ <coughs> ਸਿਹਤ ਬਹੁਤ ਖਰਾਬ ਹੋ ਰਹੀ ਆ, ਤਾਂ ਤੂੰ ਇੱਕ ਵਾਰ ਉਹਨਾਂ ਨੂੰ ਮਿਲ ਲਾ, ਇੱਕ ਵਾਰ ਉਹਨਾਂ ਨੂੰ ਦੇਖਿਆ, ਬੌਂਡ ਹੈਗਾ, ਇੱਕ ਹਫ਼ਤੇ ਤੋਂ ਬਾਅਦ ਤੈਨੂੰ ਅਸੀਂ ਵਾਪਸ ਭੇਜ ਦਾਂਗੇ। ਤਾਂ ਇਸ ਚੀਜ਼ ਦੇ ਉੱਪਰ ਰਿਜ਼ਵਾਨ ਵੀ ਯਕੀਨ ਕਰ ਲੈਂਦਾ ਤੇ ਪ੍ਰਿਯੰਕਾ ਵੀ ਉਹਨੂੰ ਕਹਿ ਦਿੰਦੀ ਹੈ ਕਿ ਹਾਂ ਠੀਕ ਆ, ਕਿਉਂਕਿ ਉਹਦੇ ਤਾਂ ਫਾਦਰ ਨੇ, ਉਹਨੂੰ ਤਾਂ ਟਰਸਟ ਹੈਗਾ ਉਹਨਾਂ ਤੇ, ਉਹਨਾਂ ਨੂੰ ਹੋਰ ਐਂਗਲ ਤੋਂ ਦੇਖ ਰਹੀ ਹੈ, ਹੋਰ ਨਜ਼ਰ ਤੋਂ ਦੇਖ ਰਹੀ ਹੈ। ਬਾਕੀ ਦੁਨੀਆ ਆਪਾਂ ਹੋਰ ਹਰੇਕ ਨੂੰ ਹੋਰ ਤਰ੍ਹਾਂ ਨਾਲ ਦੇਖਦੇ ਹਾਂ। ਹਰ ਇੱਕ ਬੰਦਾ ਚਾਹੇ ਕੋਈ ਕਿੰਨਾ ਵੀ ਪਾਵਰਫੁਲ ਆ, ਕੁਝ ਵੀ ਹੈਗਾ, ਬਾਹਰ ਦੁਨੀਆ ਨੂੰ ਕਿਵੇਂ ਵੀ ਆ, ਉਹ ਆਪਣੇ ਬੱਚਿਆਂ ਲਈ ਹੋਰ ਤਰ੍ਹਾਂ ਦਾ ਹੁੰਦਾ। ਉਹੀ ਚੀਜ਼ ਪ੍ਰਿਯੰਕਾ ਨਾਲ ਹੋਈ। ਤਾਂ ਉਹਨੇ ਆਪਣਾ ਸਮਾਨ ਵਗੈਰਾ ਪੈਕ ਕੀਤਾ ਤੇ ਉਹਨੂੰ ਵੀ ਯਕੀਨ ਸੀ ਵੀ ਹਾਂ ਮੈਂ ਇੱਕ ਹਫ਼ਤੇ ਬਾਅਦ ਵਾਪਸ ਆ ਜਾਊਂਗੀ, ਤੇ ਉਹ ਵਾਪਸ ਆਪਣੇ ਘਰ ਚਲੀ ਜਾਂਦੀ। ਅਨਿਲ ਟੋਡੀ ਉਹਨੂੰ ਲੈ ਜਾਂਦੇ ਆ ਉਹਦੇ ਚਾਚਾ ਜੀ। ਪਰ ਜਦੋਂ ਹੀ ਉੱਥੇ ਵਾਪਸ ਜਾਂਦੀ ਆ ਤੇ ਉਹ ਰੀਅਲਾਈਜ਼ ਉਹਨੂੰ ਹੋ ਜਾਂਦਾ ਕਿ ਨਹੀਂ, ਇਹ ਸਿਰਫ ਇੱਕ ਟਰੈਪ ਸੀਗਾ। ਉਹਦੇ ਜਿੰਨੇ ਵੀ ਜ਼ਰੂਰੀ ਚੀਜ਼ਾਂ ਨੇ, ਉਹਦੇ ਡਾਕੂਮੈਂਟਸ, ਉਹਦਾ ਫੋਨ ਉਹਦੇ ਤੋਂ ਫੜ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਦੁਬਾਰਾ ਕਦੇ ਉਹਦੇ ਨਾਲ ਗੱਲ ਨਹੀਂ ਹੋਣ ਦਿੱਤੀ ਜਾਂਦੀ ਰਿਜ਼ਵਾਨ ਦੇ ਨਾਲ। ਦੋਨਾਂ ਨੂੰ ਕਦੇ ਕੋਈ ਮੌਕਾ ਨਹੀਂ ਦਿੱਤਾ ਜਾਂਦਾ ਕਿ ਆਪਸ 'ਚ ਕੋਈ ਵੀ ਗੱਲ ਕਰ ਸਕਣ। ਤਾਂ ਰਿਜ਼ਵਾਨ ਥੋੜੇ ਦਿਨਾਂ ਤੋਂ ਬਾਅਦ ਉਹਨੂੰ ਵੀ ਰੀਅਲਾਈਜ਼ ਹੋ ਜਾਂਦਾ ਕਿ ਹਾਂ, ਇਹ ਇੱਕ ਚਾਲ ਸੀਗੀ, ਇੱਕ ਧੋਖਾ ਹੋਇਆ ਉਹਨਾਂ ਦੇ ਨਾਲ। ਤਾਂ ਰਿਜ਼ਵਾਨ ਬਾਰ-ਬਾਰ ਫੋਨ ਕਰਦਾ ਅਸ਼ੋਕ ਟੋਡੀ ਦੇ ਘਰ, ਪਰ ਉਹਦੀ ਗੱਲ ਨਹੀਂ ਕਰਵਾਈ ਜਾਂਦੀ ਪ੍ਰਿਯੰਕਾ ਦੇ ਨਾਲ ਕਿਸੇ ਵੀ ਟਾਈਮ। ਬਟ ਇੱਕ ਵਾਰ ਕਿਸੇ ਇੱਕ ਦਿਨ ਪ੍ਰਿਯੰਕਾ ਮੌਕਾ ਦੇਖ ਕੇ, ਸ਼ਾਇਦ ਕਿਸੇ ਨੌਕਰ ਦਾ ਫੋਨ ਲੈ ਕੇ, ਕਿਸੇ ਤੋਂ ਵੀ ਕੋਈ ਫੋਨ ਲੈ ਕੇ ਜਾਂ ਚੋਰੀ ਕਿਸੇ ਤੋਂ ਲੈ ਕੇ, ਉਹ ਰਿਜ਼ਵਾਨ ਨੂੰ ਫੋਨ ਕਰਦਾ। ਤੇ ਰਿਜ਼ਵਾਨ ਨੂੰ ਫੋਨ ਕਰਕੇ ਉਹ ਇਹ ਕਹਿੰਦੀ ਆ ਕਿ ਰਿਜ਼ਵਾਨ, ਕਿ ਤੂੰ ਮੈਨੂੰ ਭੁੱਲੀ ਨਾ, ਮੈਂ ਤੇਰੀ ਵਾਈਫ ਹਾਂ, ਚਾਹੇ ਮੈਨੂੰ ਹਫਤਾ ਲੱਗੇ, ਚਾਹੇ ਮੈਨੂੰ ਮਹੀਨਾ ਲੱਗੇ, ਚਾਹੇ ਮੈਨੂੰ ਸਾਲ ਲੱਗ ਜਾਣ, ਬਟ ਆਪਾਂ ਇਕੱਠੇ ਆ, ਆਪਾਂ ਜ਼ਿੰਦਗੀ ਇਕੱਠੇ ਜਿਵਾਂਗੇ, ਤੂੰ ਹੌਸਲਾ ਨਾ ਛੱਡੀ, ਇਹ ਫਾਈਟ ਨਾ ਛੱਡੀ ਤੇ ਮੈਨੂੰ ਭੁੱਲੀ ਨਾ। ਹੁਣ ਰਿਜ਼ਵਾਨ ਨੂੰ ਇਹ ਹੱਲਾਸ਼ੇਰੀ ਮਿਲ ਜਾਂਦੀ ਆ ਪ੍ਰਿਯੰਕਾ ਤੋਂ, ਉਹਦੀ ਆਪਣੀ ਵਾਈਫ ਤੋਂ, ਉਹ ਵੀ ਕਿਉਂਕਿ ਜਦ ਉਹਦੀ ਵਾਈਫ ਹੀ ਉਹਨੂੰ ਕਹਿ ਰਹੀ ਹੈ ਕਿ ਆਪਾਂ ਇਕੱਠੇ ਆ। ਤਾਂ ਫਿਰ ਹੁਣ ਇੱਥੇ ਥੋੜੀ ਆਇਰਨੀ ਤੇ ਬੜੀ ਇੱਕ ਥੋੜੀ ਜਿਹੀ ਸੈਡ ਵਾਲੀ ਗੱਲ ਆ ਕਿ ਇਹ ਉਹਨਾਂ ਦੀ ਆਪਸ ਦੇ ਵਿੱਚ ਅਖੀਰਲੀ ਗੱਲਬਾਤ। ਇਸ ਤੋਂ ਬਾਅਦ ਰਿਜ਼ਵਾਨ ਤੇ ਪ੍ਰਿਯੰਕਾ ਦੀ ਕਦੇ ਦੁਬਾਰਾ ਗੱਲ ਨਹੀਂ ਹੋਈ। ਹੁਣ ਜਦੋਂ ਇਹ ਚੀਜ਼ ਹੁੰਦੀ ਆ ਤਾਂ ਉਸ ਤੋਂ ਬਾਅਦ ਦੂਸਰੇ ਪਾਸੇ ਪੁਲਿਸ ਵਾਲੇ ਲਗਾਤਾਰ ਰਿਜ਼ਵਾਨ ਦੇ ਉੱਪਰ ਫੇਰ ਪ੍ਰੈਸ਼ਰ ਪਾ ਰਹੇ ਆ ਕਿ ਤੂੰ ਉਹਦਾ ਪਿੱਛਾ ਛੱਡ ਦੇ ਜਾਂ ਜੋ ਵੀ ਉਹ ਲੀਗਲ ਇਸ਼ੂਜ਼ ਨੇ ਮੈਰਿਜ ਵਗੈਰਾ ਦੇ, ਕਿ ਤੂੰ ਐਨਲ ਕਰ ਦੇ, ਉਹਨੂੰ ਰੱਦ ਕਰ ਦੇ ਮੈਰਿਜ ਨੂੰ, ਉਹਨੂੰ ਭੁੱਲ ਜਾ, ਐਸ ਐਸ ਤਰ੍ਹਾਂ ਦੇ ਉਹਦੇ ਉੱਪਰ ਪ੍ਰੈਸ਼ਰ ਪਾਏ ਜਾਂਦੇ ਆ। ਹੁਣ ਰਿਜ਼ਵਾਨ ਇੱਕ ਪੜ੍ਹਿਆ ਲਿਖਿਆ ਸਟੂਡੈਂਟ ਆ, ਉਹਦੀ ਸੋਚ ਹੋਰ ਤਰ੍ਹਾਂ ਦੀ ਆ, ਤਾਂ ਉਹ ਫਿਰ ਕੀ ਕਰਦਾ, ਉਹ ਕੋਰਟ ਜਾਣ ਬਾਰੇ ਸੋਚਦਾ ਕਿ ਮੈਂ ਕੋਰਟ ਦੇ ਵਿੱਚ ਜਾਵਾਂ। ਬਟ ਕੋਰਟ ਤੋਂ ਪਹਿਲਾਂ ਉਹਨੂੰ ਇੱਕ ਹੋਰ ਆਪਸ਼ਨ ਬਹੁਤ ਵਧੀਆ ਮਿਲਦੀ ਆ। ਇੱਕ ਆਰਗੇਨਾਈਜੇਸ਼ਨ ਆ ਜਿਹੜੀ ਇਨਸਾਨਾਂ ਦੇ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ ਬਣੀ ਆ। ਤਾਂ ਜਿਹੜੇ ਲੋਕਾਂ ਨੂੰ ਲੱਗਦਾ ਕਿ ਪੁਲਿਸ ਉਹਨਾਂ ਦੀ ਨਹੀਂ ਸੁਣ ਰਹੀ ਜਾਂ ਅਥਾਰਟੀਜ਼ ਉਹਨਾਂ ਦੀ ਨਹੀਂ ਸੁਣ ਰਹੀਆਂ, ਤਾਂ ਉਹਨਾਂ ਕੋਲੇ ਚਲੇ ਜਾਂਦੇ ਆ। ਉਹਨਾਂ ਦਾ ਨਾਮ ਹੈਗਾ Association for Protection of Democratic Rights, ਕਿ ਇਨਸਾਨ ਦੇ ਡੈਮੋਕ੍ਰੈਟਿਕ ਰਾਈਟਸ ਦੀ ਪ੍ਰੋਟੈਕਸ਼ਨ ਦੇ ਲਈ ਉਹ ਐਸੋਸੀਏਸ਼ਨ ਬਣੀ ਹੋਈ ਆ। ਤੇ ਉਹਨਾਂ ਨੂੰ ਲੈਟਰ ਲਿਖਦਾ ਉਸ ਐਸੋਸੀਏਸ਼ਨ, ਉਹਨਾਂ ਨੂੰ ਲੈਟਰ ਦੇ ਵਿੱਚ ਉਹ ਇਹ ਲਿਖਦਾ ਕਿ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਮੈਂ ਹਮੇਸ਼ਾ ਆਪਣੇ ਸੰਵਿਧਾਨ ਦੀ ਰਿਸਪੈਕਟ ਕੀਤੀ ਆ, ਅਸੀਂ ਦੋਨੇ ਅਡਲਟ ਹਾਂ, ਸਾਨੂੰ ਆਪਣੀ ਮਰਜ਼ੀ ਨਾਲ ਇਕੱਠੇ ਰਹਿਣ ਦਾ, ਵਿਆਹ ਕਰਾਉਣ ਦਾ ਅਧਿਕਾਰ ਹੈਗਾ ਵਾ। ਤੇ ਇਸ ਇਸ ਤਰ੍ਹਾਂ ਉਹ ਲੈਟਰ ਲਿਖਦਾ ਕਿ ਮਤਲਬ ਉਹਨਾਂ ਨੂੰ ਹੈਲਪ ਦੇ ਲਈ ਉਹ ਅਰਜ਼ੋਈ ਕਰਦਾ ਕਹਿ ਸਕਦੇ ਹਾਂ, ਠੀਕ ਆ। ਤੇ ਇਹ ਗੱਲ ਹੈਗੀ ਆ 18 ਤਰੀਕ, 18 ਤਰੀਕ ਨੂੰ ਉਹ ਲੈਟਰ ਲਿਖਦਾ, 18 ਸਤੰਬਰ 2007। ਤੇ 21 ਤਰੀਕ ਨੂੰ ਰਿਜ਼ਵਾਨ ਦੀ ਬਾਡੀ ਦਮਦਮ ਦੀ ਉਸ ਏਰੀਏ ਦੇ ਵਿੱਚ ਰੇਲਵੇ ਟਰੈਕ ਦੇ ਉੱਪਰ ਮਿਲਦੀ ਆ, ਜਿਹਨੂੰ ਕਿ ਅਰਿੰਦਮ ਮੰਨਾ ਸਭ ਤੋਂ ਪਹਿਲਾਂ ਦੇਖਦਾ ਹੋਇਆ। ਇੱਕ ਹੋਰ ਬੜੀ ਇੰਟਰਸਟਿੰਗ ਗੱਲ ਕਿ ਜਿਹੜੇ ਏਰੀਏ ਦੇ ਵਿੱਚ ਰੇਲਵੇ ਦੇ ਉਸ ਟਰੈਕ ਦੇ ਜਿਹੜੇ ਏਰੀਏ ਦੇ ਵਿੱਚ ਉਹ ਬਾਡੀ ਪਈ ਸੀਗੀ, ਉੱਥੋਂ lux industry ਦੇ ਮਾਲਕ ਅਸ਼ੋਕ ਟੋਡੀ ਦਾ, ਪ੍ਰਿਯੰਕਾ ਦਾ ਜਿਹੜਾ ਘਰ ਆ, ਜਿਹੜਾ ਪੌਸ਼ ਏਰੀਆ ਵਾ, ਉੱਥੋਂ ਬਹੁਤ ਹੀ ਨੇੜੇ ਆ, ਕੋਈ ਬਹੁਤ ਜ਼ਿਆਦਾ ਦੂਰ ਨਹੀਂ ਹੈਗਾ। ਤੇ ਹੁਣ ਅੱਗੇ ਚੀਜ਼ਾਂ ਉਹੀ, ਅਰਿੰਦਮ ਮੰਨਾ ਬਾਡੀ ਦੇਖਦਾ ਤੇ ਉਹ ਆਪਣੇ ਬਿਆਨ ਦੇ ਦਿੰਦਾ, ਆਪਣੀ ਰਿਪੋਰਟ ਦਿੰਦਾ, ਉਹ ਇਨਵੈਸਟੀਗੇਸ਼ਨ ਆਫੀਸਰ ਆ। ਪੁਲਿਸ ਵਾਲੇ ਆਉਂਦੇ ਆ, ਪੁਲਿਸ ਵਾਲੇ ਕਹਿ ਦਿੰਦੇ ਕਿ ਸੁਸਾਈਡ ਆ। ਤਾਂ ਫਿਰ ਹੌਲੀ ਹੌਲੀ ਉਹਦੀ ਜਿਹੜੀ ਫੈਮਿਲੀ ਆ ਰਿਜ਼ਵਾਨ ਦੀ, ਉਹ ਸਾਹਮਣੇ ਆਉਂਦੀ, ਉਹਦੇ ਮਦਰ ਸਾਹਮਣੇ ਆਉਂਦੇ ਆ ਤੇ ਉਹ ਓਪਨਲੀ ਅਕਿਊਜ਼ ਕਰਦੇ ਆ ਅਸ਼ੋਕ ਟੋਡੀ ਨੂੰ ਕਿ ਪਿਛਲੇ ਬਹੁਤ ਦਿਨਾਂ ਤੋਂ, ਪਿਛਲੇ ਬਹੁਤ ਹਫ਼ਤਿਆਂ ਤੋਂ ਅਸ਼ੋਕ ਟੋਡੀ ਤੇ ਉਹਦੇ ਹੋਰ ਬੰਦੇ ਲੋਕ ਕੋਈ ਕਿ ਬਹੁਤ ਸਾਡੇ ਬੇਟੇ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀਗੇ ਇਸ ਚੀਜ਼ ਦੇ ਲਈ, ਇਹਨਾਂ ਚੀਜ਼ਾਂ ਦੇ ਲਈ। ਤਾਂ ਉਹ ਖੁੱਲ੍ਹ ਕੇ ਅਸ਼ੋਕ ਟੋਡੀ ਦੇ ਅਗੇਂਸਟ ਆ ਜਾਂਦੇ। ਹੁਣ ਉੱਥੇ ਬੰਗਾਲ ਦੇ ਵਿੱਚ ਇੱਕ ਚੀਜ਼ ਕੀ ਆ, ਬੰਗਾਲ ਦੇ ਵਿੱਚ ਕਿਉਂਕਿ ਹੁਣ ਇੱਕ ਲੜਾਈ ਇਹ ਸਿਰਫ ਅਮੀਰ ਤੇ ਗਰੀਬ ਦੀ ਨਹੀਂ ਹੈਗੀ, ਹਿੰਦੂ ਤੇ ਮੁਸਲਮਾਨ ਦਾ ਵੀ ਐਂਗਲ ਹੈਗਾ ਇਹਦੇ 'ਚ।
ਬੰਗਾਲ ਦੇ ਵਿੱਚ ਮੁਸਲਿਮ ਪੋਪੂਲੇਸ਼ਨ ਬਹੁਤ ਜ਼ਿਆਦਾ ਆ, ਤਾਂ ਮੁਸਲਿਮ ਵੋਟ ਬੈਂਕ ਜਿਹੜਾ ਹੈਗਾ ਉੱਥੇ ਬਹੁਤ ਜ਼ਿਆਦਾ ਵੱਡਾ ਵੱਡਾ ਵੋਟ ਬੈਂਕ ਆ। ਤੇ ਹੁਣ ਉਹਦੇ ਨਾਲ ਕੀ ਹੋ ਰਿਹਾ, ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਉਹ ਵੀ ਇਸ ਮੁੱਦੇ ਨੂੰ ਹੋਰ ਗਰਮਾ ਦਿੰਦੀਆਂ ਨੇ ਆਪਣੀਆਂ ਵੋਟਾਂ ਲੈਣ ਲਈ, ਕਿਉਂਕਿ ਗਵਰਨਮੈਂਟ ਬੈਕਫੁੱਟ ਤੇ ਆ ਗਈ ਇੱਥੇ ਤੇ ਉਹ ਹੋਰ ਹਵਾ ਦਿੰਦੇ ਆ। ਤੇ ਬੰਗਾਲ 'ਚ ਕੀ ਹੁੰਦਾ, ਸਪੈਸ਼ਲੀ ਕਲਕੱਤੇ 'ਚ ਬਹੁਤ ਵੱਡੇ ਵੱਡੇ ਦੰਗੇ ਹੋਣ ਲੱਗ ਸਿਰਫ ਇਸ ਇੱਕ ਕੇਸ ਦੇ ਵਿੱਚ। ਬਹੁਤ ਜ਼ਿਆਦਾ ਪੁਲਿਸ ਵਾਲੇ ਜ਼ਖਮੀ ਹੁੰਦੇ ਉਹਨਾਂ 'ਚ, ਬਹੁਤ ਸਾਰੀਆਂ ਪੁਲਿਸ ਦੀਆਂ ਗੱਡੀਆਂ ਨੂੰ ਸਾੜ ਦਿੱਤਾ ਜਾਂਦਾ, ਬਹੁਤ ਸਾਰੇ ਆਮ ਲੋਕ ਵੀ ਇੰਜਰਡ ਹੁੰਦੇ, ਜਿਹੜੇ ਪ੍ਰੋਟੈਸਟਰ ਹੁੰਦੇ ਆ ਉਹ ਵੀ ਬਹੁਤ ਇੰਜਰਡ ਹੁੰਦੇ ਆ। ਮਤਲਬ ਉੱਥੇ ਸਿਰਫ ਇੱਕ ਇਸ ਕੇਸ ਦੇ ਪਿੱਛੇ ਬਹੁਤ ਵੱਡੇ ਵੱਡੇ ਦੰਗੇ ਹੁੰਦੇ ਆ ਕਲਕੱਤੇ ਦੇ ਵਿੱਚ। ਔਰ ਇੰਟਰਸਟਿੰਗ ਕਰੈਕਟਰ ਇਸ ਪੂਰੇ ਕੇਸ ਦਾ ਉਹ ਹੈਗੇ ਆ ਪ੍ਰਸੂਨ ਮੁਖਰਜੀ, ਜਿਹੜੇ ਕਿ ਕਮਿਸ਼ਨਰ ਆਫ ਪੁਲਿਸ ਹੁੰਦੇ ਆ ਉਸ ਟਾਈਮ ਬੰਗਾਲ ਦੇ। ਪ੍ਰਸੂਨ ਮੁਖਰਜੀ ਦਾ ਇਹ ਬਿਆਨ ਆ, ਅਫੀਸ਼ੀਅਲ ਰਿਕਾਰਡਿੰਗ ਦੇ ਵਿੱਚ ਹੈਗਾ ਇਹ, ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਸੁਸਾਈਡ ਵਗੈਰਾ ਬੋਲਿਆ ਗਿਆ ਤੇ ਇੱਕ ਪੱਤਰਕਾਰ ਨੇ ਉਹਨਾਂ ਨੂੰ ਇਹ ਸਵਾਲ ਪੁੱਛੇ ਕਿ ਜਦੋਂ ਲੜਕਾ ਤੁਹਾਡੇ ਕੋਲ ਬਾਰ-ਬਾਰ ਆ ਰਿਹਾ ਸੀ ਪ੍ਰੋਟੈਕਸ਼ਨ ਦੇ ਲਈ, ਤਾਂ ਕਲੀਅਰਲੀ ਪੁਲਿਸ ਉਹਨਾਂ ਦੋਨਾਂ ਨੂੰ, ਉਹ ਕਪਲ ਨੂੰ, ਪਤੀ ਪਤਨੀ ਨੂੰ ਪ੍ਰੋਟੈਕਸ਼ਨ ਦੇਣ ਦੀ ਜਗ੍ਹਾ ਦੇ ਉੱਪਰ ਅਸ਼ੋਕ ਟੋਡੀ ਦੀ ਹੈਲਪ ਕਰਦੀ ਕਿਉਂ ਦਿਖਾਈ ਦੇ ਰਹੀ ਹੈ? ਤਾਂ ਪ੍ਰਸੂਨ ਮੁਖਰਜੀ ਨੇ ਉੱਥੇ ਬਿਆਨ ਦਿੱਤਾ ਜਿਸ ਤੋਂ ਬਾਅਦ ਦੰਗੇ ਫੈਲੇ। ਐਕਚੁਅਲੀ ਮੈਂ ਤੁਹਾਨੂੰ ਦੰਗੇ ਪਹਿਲਾਂ ਬੋਲ ਗਿਆ, ਇਸ ਬਿਆਨ ਤੋਂ ਬਾਅਦ ਦੰਗੇ ਫੈਲੇ। ਤਾਂ ਪ੍ਰਸੂਨ ਮੁਖਰਜੀ ਨੇ ਕਿਹਾ ਕਿ ਜਿਹੜੀ ਲੜਕੀ 23 ਸਾਲ ਆਪਣੇ ਪੇਰੈਂਟਸ ਦੇ ਨਾਲ ਰਹੀ ਆ, ਤਾਂ ਪੇਰੈਂਟਸ ਦਾ ਕੀ ਉਹਦੇ ਉੱਪਰ ਕੋਈ ਹੱਕ ਨਹੀਂ ਹੈਗਾ? ਪੇਰੈਂਟਸ ਦਾ ਹੱਕ ਉਸ ਮੁੰਡੇ ਦੇ ਨਾਲੋਂ ਜ਼ਿਆਦਾ ਹੈਗਾ। ਦੂਸਰਾ, ਇਸ ਤੋਂ ਅੱਗੇ ਉਹ ਕਹਿੰਦੇ ਆ ਕਿ ਜੇ ਪੁਲਿਸ ਪੇਰੈਂਟਸ ਨੂੰ ਉਹਨਾਂ ਦਾ ਹੱਕ ਨਹੀਂ ਦਵਾਊ ਤਾਂ ਫਿਰ ਕੀ PWD ਵਾਲੇ ਦਵਾਉਣਗੇ? ਇੰਨਾ ਕਹਿ ਕੇ ਉਹ ਪ੍ਰੈਸ ਕਾਨਫਰੰਸ ਨੂੰ ਉੱਥੇ ਛੱਡ ਕੇ ਚਲੇ ਜਾਂਦੇ ਆ। ਤੇ ਇਸ ਬਿਆਨ ਤੋਂ ਬਾਅਦ, ਕਿਉਂਕਿ ਪਹਿਲਾਂ ਹੀ ਲੋਕ ਬਹੁਤ ਭੜਕੇ ਹੁੰਦੇ ਆ, ਕਿਉਂਕਿ ਉਹ ਇੱਕ ਮੁਸਲਮਾਨ ਲੜਕਾ ਵਾ, ਤਾਂ ਮੁਸਲਮਾਨ ਲੋਕ ਵੈਸੇ ਵੀ ਬਹੁਤ ਭੜਕੇ ਹੁੰਦੇ ਆ, ਤਾਂ ਉਸ ਤੋਂ ਬਾਅਦ ਇਹ ਦੰਗੇ ਸ਼ੁਰੂ ਹੁੰਦੇ ਆ। ਅਗਲਾ ਇੰਟਰਸਟਿੰਗ ਐਂਗਲ, ਪ੍ਰਸੂਨ ਮੁਖਰਜੀ ਵੈਸਟ ਬੰਗਾਲ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਹੁੰਦੇ ਆ ਉਸ ਟਾਈਮ ਦੇ ਉੱਪਰ। ਇੱਕ ਤਾਂ ਪੁਲਿਸ ਕਮਿਸ਼ਨਰ ਆ ਉਹ ਬੰਦਾ, ਦੂਸਰਾ ਜਿਹੜੀ ਉੱਥੋਂ ਦੀ ਕ੍ਰਿਕਟ ਐਸੋਸੀਏਸ਼ਨ ਆ, ਜਿਵੇਂ punjab ਦੀ ਹੋ ਗਈ, ਹਰਿਆਣੇ ਦੀ, ਹਰੇਕ ਦੀ ਆਪਣੀ ਆਪਣੀ ਹੁੰਦੀ ਆ, ਵੈਸਟ ਬੰਗਾਲ ਦੀ ਜਿਹੜੀ ਆ ਉਹਦੇ ਚੇਅਰਮੈਨ ਆ। ਤੇ ਜਦੋਂ ਵੋਟਾਂ ਪੈਂਦੀਆਂ ਨੇ ਚੇਅਰਮੈਨੀ ਦੀਆਂ, ਤਾਂ ਉਹਨਾਂ ਨੂੰ ਜਿਤਾਉਣ ਦੇ ਵਿੱਚ ਜਿਹੜਾ ਪੈਸਾ ਲੱਗਿਆ ਹੁੰਦਾ ਉਹ ਕਿਹਦਾ ਲੱਗਿਆ ਹੁੰਦਾ? ਅਸ਼ੋਕ ਟੋਡੀ ਦਾ, ਕਿਉਂਕਿ ਬੰਗਾਲ ਦੇ ਸਭ ਤੋਂ ਵੱਡੇ ਇੰਡਸਟਰੀਅਲਿਸਟ ਦੇ ਵਿੱਚੋਂ ਇੱਕ ਹੈ lux industries ਵਾਲੇ। ਤਾਂ ਉਹਨਾਂ ਦੇ ਆਪਸ 'ਚ ਕਲੋਜ਼ ਰਿਲੇਸ਼ਨ ਬਹੁਤ ਜ਼ਿਆਦਾ। ਉਹ ਤਾਂ ਵੈਸੇ ਵੀ ਆਪਾਂ ਨੂੰ ਕੋਈ ਏਡੀ ਖਾਸ ਗੱਲ ਨਹੀਂ, ਪੁਲਿਸ, ਨੇਤਾ ਤੇ ਆਪਣੇ ਵੱਡੇ ਵੱਡੇ ਉਦਯੋਗਪਤੀ, ਇਹ ਤਾਂ ਹਮੇਸ਼ਾ ਹੀ ਇੱਕ ਟ੍ਰਾਇੰਗਲ ਰਹੀ ਹੋ ਰਹੀ ਹੈ ਨਾ ਅਮੀਰਾਂ ਦੀ, ਤਾਂ ਉਹ ਵੀ ਐਂਗਲ ਇੱਥੇ ਪ੍ਰੋਪਰ ਖੇਡਦਾ ਹੈ। ਪਰ ਜਦੋਂ ਫਿਰ ਮੁਸਲਮਾਨ ਐਂਗਲ ਬਹੁਤ ਜ਼ਿਆਦਾ ਖੁੱਲ੍ਹ ਕੇ ਸਾਹਮਣੇ ਆ ਜਾਂਦਾ, ਗਵਰਨਮੈਂਟ ਨੂੰ ਲੱਗਦਾ ਕਿ ਇਹ ਤਾਂ ਬਹੁਤ ਵੱਡਾ ਕੰਮ ਹੋ ਗਿਆ ਕਿ ਸਾਡੀਆਂ ਵੋਟਾਂ ਬਹੁਤ ਜਾਣਗੀਆਂ ਇਹਦੇ ਪਿੱਛੇ, ਤਾਂ ਉਹ ਪ੍ਰਸੂਨ ਮੁਖਰਜੀ ਨੂੰ ਤੇ ਕੁਝ ਹੋਰ ਪੁਲਿਸ ਵਾਲਿਆਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੰਦੇ ਤੇ ਜਿਹੜੀ ਕੇਸ ਦੀ ਅੱਗੇ ਇਨਵੈਸਟੀਗੇਸ਼ਨ ਆ ਉਹ CBI ਨੂੰ ਦੇ ਦਿੱਤੀ ਜਾਂਦੀ।
ਤੇ ਇਸ ਤਰ੍ਹਾਂ ਅੱਗੇ ਕੇਸ ਚੱਲਦਾ। ਬਟ ਆਪਾਂ ਕੇਸ ਦੀ ਡਿਟੇਲ ਦੇ ਵਿੱਚ ਹੁਣ ਇਸ ਤੋਂ ਅੱਗੇ ਬਹੁਤ ਜ਼ਿਆਦਾ ਨਹੀਂ ਜਾਵਾਂਗੇ, ਕਿਉਂਕਿ ਸਟੋਰੀ ਬਹੁਤ ਲੰਬੀ ਹੋ ਜਾਣੀ ਹੈ। ਕੇਸ ਉਸੇ ਤਰ੍ਹਾਂ ਹੀ ਚੱਲਿਆ ਜਿਵੇਂ ਆਪਣੇ ਇੰਡੀਆ ਦੇ ਵਿੱਚ ਚੱਲਦੇ ਰਹਿੰਦੇ ਆ। ਸੀਬੀਆਈ ਦੀ ਵੀ ਰਿਪੋਰਟ ਉਸੇ ਤਰ੍ਹਾਂ ਦੀ ਹੀ ਆਈ ਜਿਵੇਂ ਦੀ ਰਿਪੋਰਟ ਇੰਡੀਆ ਦੇ ਵਿੱਚ ਨਾਰਮਲ ਤੁਸੀਂ ਐਕਸਪੈਕਟ ਕਰ ਸਕਦੇ ਹੋ ਇਹੋ ਜਿਹੇ ਕੇਸਸ ਦੇ ਵਿੱਚ। ਬਟ ਉਹ ਹੁਣ ਜੇ ਆਪਾਂ ਅੱਗੇ ਜਾਵਾਂਗੇ ਤਾਂ ਆਪਣੀ ਕਹਾਣੀ ਅੱਜ ਦੀ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ, ਉਹ ਬੜੇ ਲੀਗਲ ਇਸ਼ੂਜ਼ ਆ ਜਾਣੇ ਆ। ਮੈਂ ਨਹੀਂ ਚਾਹੁੰਦਾ ਸਟੋਰੀ ਇੰਨੀ ਲੰਬੀ ਹੋਵੇ। ਇਹ ਐਸੇ ਤਰ੍ਹਾਂ ਹੀ ਚੱਲਦਾ ਰਿਹਾ, ਲਮਕਦਾ ਰਿਹਾ ਅੱਗੇ ਦੀ ਅੱਗੇ ਕੇਸ। ਤਾਂ ਇਹ ਸੀ ਅੱਜ ਦੀ ਆਪਣੀ ਇੱਕ ਸਟੋਰੀ ਜਿਹਦੇ 'ਚ ਇੱਕ ਲੜਕੀ ਨੂੰ ਆਪਣੇ ਅਮੀਰ ਹੋਣ ਦੀ ਸਜ਼ਾ ਲੜਕੀ ਨੂੰ। ਹਾਂ, ਇੱਕ ਚੀਜ਼ ਰਹਿ ਗਈ, ਇੱਕ ਬਹੁਤ ਮੇਨ ਚੀਜ਼ ਰਹਿ ਗਈ ਇਹਦੇ 'ਚ। ਪ੍ਰਿਯੰਕਾ, ਜਿਹੜੀ ਕਿ ਵਾਈਫ ਸੀ ਰਿਜ਼ਵਾਨੁਰ ਰਹਿਮਾਨ ਦੀ, ਉਹਦੀ ਡੈਥ ਤੋਂ ਬਾਅਦ, ਉਹਦੀ ਡੈਥ ਤੋਂ ਥੋੜੇ ਦਿਨ ਬਾਅਦ ਉਹਦੇ ਘਰ ਫੋਨ ਕਰਦੀ ਆ, ਕਿਉਂਕਿ ਆਪਣਾ ਸਮਾਨ ਸਾਰਾ ਲੈ ਕੇ ਆ ਗਈ ਸੀ ਉਹ। ਉਹਦੇ ਮਦਰ ਨੂੰ ਕਹਿੰਦੀ ਆ ਕਿ ਮੇਰੀਆਂ ਕੁਝ ਫੋਟੋਗ੍ਰਾਫਸ, ਮੇਰੀ ਕੁਝ ਐਲਬਮਸ, ਮੇਰਾ ਕੁਝ ਸਮਾਨ ਤੁਹਾਡੇ ਘਰ ਪਿਆ, ਕਿ ਉਹਨੂੰ ਪਲੀਜ਼ ਵਾਪਸ ਮੈਨੂੰ ਮੋੜ ਦਿੱਤਾ ਜਾਵੇ। ਤਾਂ ਉਹਦੇ ਮਦਰ ਉਹਨੂੰ ਕਹਿੰਦੇ ਆ ਪ੍ਰਿਯੰਕਾ ਨੂੰ ਕਿ ਮੈਨੂੰ ਇਹ ਲੱਗਿਆ ਸੀ ਕਿ ਤੂੰ ਮੈਨੂੰ ਇਸ ਲਈ ਫੋਨ ਕੀਤਾ ਕਿ ਤੂੰ ਮਤਲਬ ਉਹਦੀ ਸੋਗ ਲਈ ਜਾਂ ਦੁੱਖ ਮਨਾਉਣ ਲਈ ਮੈਨੂੰ ਫੋਨ ਕਰੇਂਗੀ, ਤੇ ਮੈਂ ਐਕਸਪੈਕਟ ਕਰ ਰਹੀ ਸੀਗੀ ਕਿ ਤੂੰ ਉਹਦੀਆਂ ਅਖੀਰਲੀ ਰਾਈਟਸ ਜੋ ਵੀ ਹੁੰਦੀਆਂ ਨੇ, ਹਨਾ, ਦਫਨਾਉਣਾ ਹੁੰਦਾ ਜਾਂ ਹੋਰ ਫਾਤਿਹਾ ਪੜ੍ਹਨਾ ਜਿਹਨੂੰ ਕਹਿੰਦੇ ਆ, ਕਿ ਉਹਦੇ ਵਿੱਚ ਸ਼ਾਮਲ ਹੋਵੇਂਗੀ, ਬਟ ਤੂੰ ਉਲਟਾ ਤੂੰ ਸਿਰਫ ਫੋਨ ਕੀਤਾ ਆਪਣੇ ਸਮਾਨ ਨੂੰ ਵਾਪਸ ਲੈ ਕੇ ਆਉਣ ਲਈ, ਤਾਂ ਮੈਨੂੰ ਥੋੜਾ ਜਿਹਾ ਦੁੱਖ ਲੱਗਿਆ ਇਹਦੇ ਨਾਲ, ਬਟ ਕੋਈ ਨਾ। ਬਟ ਉਸ ਤੋਂ ਬਾਅਦ ਫਿਰ ਪ੍ਰਿਯੰਕਾ ਚੇਂਜ ਹੋ ਗਈ, ਸ਼ਾਇਦ ਚੇਂਜ ਹੋ ਗਈ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਹਾਲਾਤ ਨਾਲ ਸਮਝੌਤਾ ਕਰ ਲਿਆ ਉਹਨੇ, ਕਿਉਂਕਿ ਉਹ ਅਸਲ 'ਚ ਦੋ ਦੁਨੀਆ 'ਚ ਵੰਡੀ ਗਈ। ਮਾਂ-ਬਾਪ ਵੀ ਸੀਗੇ, ਮਾਂ-ਬਾਪ ਦਾ ਪਿਆਰ ਵੀ ਹੈ ਤੇ ਇੱਕ ਹਸਬੈਂਡ ਵੀ ਆ। ਹੁਣ ਹਸਬੈਂਡ ਦੁਨੀਆ ਤੇ ਹੀ ਨਹੀਂ ਰਿਹਾ ਤੇ ਦੂਸਰੇ ਪਾਸੇ ਮਾਂ-ਬਾਪ ਨੇ। ਹਰੇਕ ਬੰਦੇ ਦੀ ਸੋਚਣ ਦਾ ਤਰੀਕਾ ਡਿਫਰੈਂਟ ਆ, ਹਰੇਕ ਕੋਈ ਇਮੋਸ਼ਨਲੀ ਹੋਰ ਤਰ੍ਹਾਂ ਰਿਐਕਟ ਕਰਦਾ, ਤਾਂ ਉਸੇ ਤਰ੍ਹਾਂ ਹੀ ਪ੍ਰਿਯੰਕਾ ਰਹੀ। ਪ੍ਰਿਯੰਕਾ ਅੱਜ ਵੀ ਆਪਣੀ ਲਾਈਫ ਜਿਉਂ ਰਹੀ ਆ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਦਿਖ ਜਾਂਦੀ ਆ। ਤਾਂ ਇਹ ਸੀਗੀ ਜੀ ਸਟੋਰੀ ਅੱਜ ਦੀ lux industries ਵਾਲੇ ਇੱਕ ਧਨਾੜ ਉਦਯੋਗਪਤੀ ਦੀ ਡਾਟਰ ਦੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰ ਦਿਓ, ਤੇ ਜੇ ਕੋਈ ਦੋਸਤ ਮੇਰੇ ਐਵੇਂ ਦੇ ਜਿਨ੍ਹਾਂ ਨੇ ਮੇਰੀ ਇਹ ਸਟੋਰੀ ਅੱਜ ਦੀ ਦੇਖੀ, ਮੇਰਾ ਅੱਜ ਦਾ ਵੀਡੀਓ ਦੇਖਿਆ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਪਲੀਜ਼। ਤੇ ਹੁਣ ਤੁਹਾਨੂੰ ਮੈਂ ਮਿਲੂੰਗਾ ਅਗਲੇ ਦਿਨ ਕਿਸੇ ਹੋਰ ਸਟੋਰੀ ਦੇ ਨਾਲ, ਕਿਸੇ ਹੋਰ ਟਾਈਮ ਚੱਲਾਂਗੇ, ਕਿਸੇ ਹੋਰ ਤਰ੍ਹਾਂ ਦੇ ਲੋਕਾਂ ਨੂੰ ਮਿਲਾਂਗੇ।